ਜਾਂ ਘਰ ਦੀ ਸਥਿਤੀ ਆ, ਉਹ ਬਸ ਠੀਕ ਹੀ ਆ ਬਾਈ, ਇਦਾਂ ਨਹੀਂ ਯਾਰ।
ਘਰ ਦੇ ਹਾਲਾਤ ਮੈਂ ਦੇਖਿਆ ਬਾਈ ਬੂਟੇ, ਮਤਲਬ ਆਪਣੇ ਠੀਕ ਠਾਕ ਜਿਹੇ ਹੀ ਆ ਹਨਾ, ਡਾਵਾਂ ਡੋਲ ਜਿਹਾ ਕੰਮ ਹੀ ਆ, ਮਤਲਬ ਵੀ ਕਬੱਡੀ ਚੋਂ ਨਾ ਉਹਨਾਂ ਬਾਂਹ ਫੜੀ ਨਹੀਂ, ਜਿਵੇਂ ਤੁਸੀਂ 14-15 ਸਾਲ ਹੋ ਗਏ ਤੁਸੀਂ ਕਹਿੰਦੇ ਹੋ ਕਮੈਂਟਰੀ ਕਰਦਿਆਂ ਨੂੰ ਆਪਾਂ ਨੂੰ ਹਨਾ, ਵੀ ਇਹ ਜ਼ਰੂਰ ਮਤਲਬ ਆਪਾਂ ਚਾਹੁੰਦੇ ਆ ਵੀ NRI ਵੀਰਾਂ ਨੂੰ ਵੀ ਚਾਹੁੰਦੇ ਆ ਜਾਂ ਕੋਈ ਕਮੇਟੀਆਂ ਹੁੰਦੀਆਂ ਜਿਹੜੀਆਂ ਇਦਾਂ ਦੇ ਜਿਹੜੇ ਬੰਦੇ ਆ, ਧਾਕੜ ਬੰਦੇ ਆ, 14-15 ਸਾਲ ਜਿਹਨੇ ਮੰਨ ਕੇ ਚਲੋ ਆਪਣੀ ਜ਼ਿੰਦਗੀ ਦੇ ਕਮੈਂਟਰੀ ਲਈ ਗਾਲ ਤੇ, ਉਹਨਾਂ ਨੂੰ ਜ਼ਰੂਰ ਮਤਲਬ ਸਹਿਯੋਗ ਜ਼ਰੂਰ ਕਰਨਾ ਚਾਹੀਦਾ। ਕੋਈ ਵੱਡਾ ਸਨਮਾਨ ਆਉਣ ਵਾਲੇ ਟਾਈਮ 'ਚ ਕਿਸੇ ਨਾਲ ਗੱਲਬਾਤ ਹੋਈ ਹੋਵੇ ਬੂਟੇ ਕਿਤੇ ਬਈ ਇਹ ਚੀਜ਼ ਤੇ?
ਨਹੀਂ ਬਾਈ, 15 ਸਾਲ ਮੈਨੂੰ ਹੋ ਗਏ ਆ, ਨਾ ਤਾਂ ਕੋਈ ਵੱਡੇ ਸਨਮਾਨ ਦੀ ਇਸ ਵਿਸ਼ੇ ਤੇ ਕਿਸੇ ਨਾਲ ਗੱਲ ਹੋਈ ਆ ਤੇ ਨਾ ਕੋਈ ਬਾਹਰ ਬੂਰ ਦਾ ਬਾਈ, ਇਸ ਵਿਸ਼ੇ ਤੇ ਨਹੀਂ ਹਜੇ ਵੀ ਕਿਸੇ ਬੰਦੇ ਨਾਲ ਗੱਲਬਾਤ ਹੋਈ। ਤੇ ਬਾਕੀ ਜੋ ਕਿਸਮਤ ਹੈ ਨਾ ਬਾਈ।
ਇਹ ਬਈ ਜ਼ਰੂਰ ਇਹ ਆਪਾਂ NRI ਵੀਰ ਜੋ ਵੀ ਆਪਣੇ ਫੈਡਰੇਸ਼ਨਾਂ ਬਣੀਆਂ ਜਾਂ ਜਿਵੇਂ ਕਿ ਇਦਾਂ ਦੇ ਜਿਹੜੇ ਕਮੈਂਟੇਟਰ ਆ ਵੀ ਲੰਮੇ ਸਮੇਂ ਤੋਂ ਕਬੱਡੀ ਦੇ ਨਾਲ ਜੁੜੇ ਆ, ਉਹਨਾਂ ਦੀ ਬਾਂਹ ਮਤਲਬ ਆਪਾਂ ਕਹਿੰਦੇ ਆ ਵੀ ਜ਼ਰੂਰ ਫੜਨੀ ਚਾਹੀਦੀ ਹੈ। ਜਿਵੇਂ ਹੁਣ ਵੀਰ ਨੂੰ ਬੂਟੇ ਨੂੰ 14-15 ਸਾਲ ਹੋ ਗਏ ਇੱਕੋ ਲਾਈਨ ਦੇ ਵਿੱਚ ਮਤਲਬ ਕਮੈਂਟਰੀ ਕਰ ਰਿਹਾ ਬੰਦਾ ਉਹ, ਜਾਣੀ ਕਿ ਜਿੰਨੇ ਕੁ ਪੈਸੇ ਆਪਾਂ ਨੂੰ ਪਤਾ ਹੀ ਹੈ ਟੂਰਨਾਮੈਂਟ ਦੇ ਦਿਨ ਦਾ 1000, 1500, 2000 ਰੁਪਇਆ ਦੇ ਦਿੰਦੇ ਹੋਣਗੇ, ਉਹਦੇ ਨਾਲ ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਦੇ ਹਿਸਾਬ ਨਾਲ ਘਰ ਦਾ ਜਿਹੜਾ ਗੁਜ਼ਾਰਾ ਉਹ ਬੂਟੇ ਮਸਾਂ ਹੀ ਮੇਰੇ ਹਿਸਾਬ ਨਾਲ ਚੱਲਦਾ।
ਟਾਈਮ ਪਾਸ ਹੀ ਹੁੰਦਾ ਬਾਈ ਯਾਰ, ਮਹਿੰਗਾਈ ਬਾਹਲੀ ਆ ਭਿੰਦਰ ਬਾਈ, ਤੇ ਉਹ ਬਸ ਉਹ ਵੀ ਉਹਨਾਂ 5-4 ਮਹੀਨੇ ਹੀ ਜਿੰਨਾ ਟਾਈਮ ਮੇਲੇ ਚੱਲਦੇ ਆ।
ਬਿਲਕੁਲ।
ਉਸ ਤੋਂ ਬਾਅਦ ਬਾਈ ਬਸ।
ਉਸ ਤੋਂ ਬਾਅਦ ਫਿਰ ਬੂਟੇ ਕੀ ਕੰਮ ਕਰਦੇ ਆ ਫਿਰ?
ਉਸ ਤੋਂ ਬਾਅਦ ਲੇਬਰ ਦਾ ਕੰਮ ਬਾਈ, ਹੁਣ ਆਹ ਖੇਤਾਂ ਦੇ ਵਿੱਚ ਝੋਨਾ ਲੱਗੀ ਜਾਂਦਾ, ਕਦੇ ਵੱਟ ਪੋਚਣ ਉੱਠ ਕੇ ਜ਼ਿਮੀਂਦਾਰ ਦੇ ਕੇ ਦਵਾਈ ਪਾਉਣ ਉੱਠ ਕੇ, ਇਦਾਂ ਹੈਗਾ ਬਾਈ। ਲੇਬਰ ਵਾਲਾ ਕੰਮ ਦਿਹਾੜੀ ਵਾਲੀ ਆ ਬਾਈ, ਬਸ ਜਾਣਾ ਪੈਂਦਾ ਪਰਿਵਾਰ ਦਾ ਪੇਟ ਦੇ ਲਈ ਹਨਾ।
ਬਿਲਕੁਲ ਬਾਈ, ਢਿੱਡ ਭਰਨ ਲਈ ਮਤਲਬ ਹਨਾ ਸਾਰਾ ਕੁਝ ਆਪ।
ਬਿਲਕੁਲ। ਬਾਕੀ ਮੈਂ ਚਾਰਾਂ ਮਰਲਿਆਂ 'ਚ ਰਹਿਣਾ ਬਾਈ, ਮੇਰੇ ਕੋਲ ਕਿਹੜਾ ਕੋਈ ਜ਼ਮੀਨ ਜਾਇਦਾਦ ਆ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਬਾਈ।
ਤੇ ਆਉਣ